ਆਦਿ ਸੱਚ, ਜੁਗਾਦਿ ਸੱਚ। ਆਪ ਜੀ ਆਦਿ ਦੇ ਦੱਦੇ ਨੂੰ ਵੇਖੋ, ਸਿਹਾਰੀ ਲੱਗੀ ਹੈ। ਮੁੱਢ ਵਿੱਚ, ਆਦਿ ਵਿੱਚ ਜਦੋਂ ਸੰਸਾਰ ਨਹੀਂ ਸੀ ਬਣਿਆ, ਉਦੋਂ ਵੀ ਸੱਚ ਸੀ। ਸੱਚ ਦਾ ਅਰਥ ਹੁੰਦਾ ਹੈ ਸਦਾ ਕਾਇਮ ਰਹਿਣ ਵਾਲਾ। ਆਦਿ ਸੱਚ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਪਣੀ ਮੌਜ ਹੈ। ਕੀਤਾ ਪਸਾਉ ਏਕੋ ਕਬਾਉ, ਤਿਸ ਤੇ ਹੋਏ ਲੱਖ ਦਰਿਆਉ। ਫਿਰ ਇਹ ਸੰਸਾਰ ਬਣਿਆ। ਫਿਰ ਇਸ ਧਰਤੀ ਦੇ ਯੁੱਗਾਂ ਦੇ ਨਾਮ ਰੱਖੇ ਗਏ, ਪਹਿਲਾਂ ਤੋਂ ਨਹੀਂ, ਫਿਰ ਕਿਸੇ ਨੇ ਇਹ ਯੁੱਗਾਂ ਦੇ ਨਾਮ ਰੱਖੇ ਨੇ ਜੀ। ਚੰਗੇ ਸੁਭਾਅ ਵਾਲਾ ਬੰਦਾ ਸਤਯੁਗ 'ਚ ਵੀ ਹੋ ਸਕਦਾ, ਕਲਯੁਗ 'ਚ ਵੀ ਹੋ ਸਕਦਾ। ਵੇਖੋ, ਸਤਯੁਗ ਹੈ, ਹਰਣਾਖਸ, ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਸਮਾਂ ਤੇ ਇੱਕੋ ਹੈ, ਪਰ ਪਿਓ ਵੀ ਹੈ ਤੇ ਪੁੱਤਰ ਵੀ ਹੈ। ਇੱਕ ਦੇ ਅੰਦਰ ਕਲਯੁਗ ਵਰਤਦਾ ਪਿਆ, ਇੱਕ ਦੇ ਅੰਦਰ ਸਤਯੁਗ ਵਰਤਦਾ ਪਿਆ। ਇਸੇ ਕਰਕੇ ਗੁਰਮਤਿ ਫਿਲਾਸਫੀ ਵਿੱਚ ਯੁੱਗਾਂ ਦਾ ਸੰਬੰਧ ਸੁਭਾਅ ਨਾਲ ਹੈ ਜੀ। ਹਿੰਦੂ ਮਿਥੋਲੋਜੀ ਦੇ ਹਿਸਾਬ ਨਾਲ ਮੁੱਖ ਤੌਰ ਤੇ ਚਾਰ ਯੁੱਗ ਮੰਨੇ ਗਏ ਨੇ, ਜਿਵੇਂ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ। ਪਰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਜੁਗਾਦਿ ਸੱਚ, ਯੁੱਗਾਂ ਦਾ ਵੀ ਆਦਿ ਹੈ। ਰੱਬ ਸਤਯੁਗ ਕਰਕੇ ਨਹੀਂ, ਸਤਯੁਗ ਰੱਬ ਕਰਕੇ ਹੈ। ਯੁੱਗਾਂ ਤੋਂ ਪਹਿਲਾਂ ਵੀ, ਸ਼ੁਰੂਆਤ ਵਿੱਚ ਵੀ ਯੁੱਗ ਹੋਣ ਭਾਵੇਂ ਨਾ ਹੋਣ, ਰੱਬ ਹੋਏਗਾ। ਉਹਦੀ ਹਸਤੀ ਨੂੰ ਸਮਾਂ ਨਹੀਂ ਬਦਲ ਸਕਦਾ, ਸਮਾਂ ਅਦਲ ਬਦਲ ਨਹੀਂ ਕਰ ਸਕਦਾ। ਦੂਜੀ ਗੱਲ, ਜਿੱਥੇ ਵੀ ਗੁਰਬਾਣੀ 'ਚ ਹੋਸੀ ਆਉਂਦਾ, ਹੋਵਗਾ ਆਉਂਦਾ, ਥੀਸੀ ਆਉਂਦਾ, ਇਹ ਸਭ ਸ਼ਬਦ ਫਿਊਚਰ ਬਾਰੇ ਦੱਸਦੇ ਨੇ ਜੀ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਹੁਣ ਇਹ ਭੇ ਵੇਖੋ, ਇਹ ਗੋੜੀ ਰਾਗ ਵਿੱਚ ਆਇਆ ਹੈ, ਇਹਨੂੰ ਆਪਾਂ ਭੇ ਬੋਲਣਾ ਹੈ। ਅਰਥ ਉਹੀ ਨੇ, ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਤੇ ਉਹ ਤੋਂ ਬਾਅਦ ਆਪ ਜੀ ਦਰਸ਼ਨ ਕਰੋ ਅਸ਼ਟਪਦੀ। ਹੁਣ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਮੁੱਢ ਤੋਂ ਸੱਚ ਹੈ, ਯੁੱਗਾਂ ਵਿੱਚ ਸੱਚ, ਆਉਣ ਵਾਲੇ ਸਮੇਂ ਵਿੱਚ ਸੱਚ ਹੋਏਗਾ ਨਾ ਜੀ। ਹੁਣ ਉਸ ਸੱਤ ਦੀ ਤੇ ਜਿਹੜਾ ਸੱਤ ਨਾਲ ਜੁੜਿਆ ਕੋਈ ਹੈ, ਕੋਈ ਚੀਜ਼ ਜੁੜੀ ਹੈ, ਉਹ ਵੀ ਸੱਤ ਹੈ। ਹੁਣ ਉਹਦੀ ਵਿਆਖਿਆ ਹੋਏਗੀ। ਚਰਨ ਸੱਤ, ਸੱਤ ਪਰਸਨਹਾਰ। ਬਹੁਤੇ ਸੱਤ ਸੱਤ ਇਕੱਠਾ ਪੜ੍ਹ ਦਿੰਦੇ ਆ ਜੀ। ਚਰਨ ਸੱਤ, ਸੱਤ ਪਰਸਨਹਾਰ। ਜਿਹਦਾ ਰੂਪ ਰੇਖ ਰੰਗ ਕੁਝ ਨਹੀਂ, ਉਹਦੇ ਚਰਨ ਵੀ ਨਹੀਂ ਹੋ ਸਕਦੇ।
ਸੋਚਣ ਵਾਲੀ ਗੱਲ ਹੈ। ਪਰ ਇਹ ਧਿਆਨ ਦਿਓ, ਸਾਡੇ ਵਰਗੇ ਪੈਰ ਨਹੀਂ, ਚਰਨ ਵਾਹਿਗੁਰੂ ਜੀ ਹੋਂਦ ਵਾਸਤੇ ਆਇਆ ਹੈ। ਚਰਨ ਸੱਤ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨ ਅਟਲ ਹਨ। ਜਿਹੜਾ ਸੇਵਕ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਜਿਹੜੀ ਸ਼ਬਦ ਵੱਲੋਂ ਸਿੱਖਿਆ ਮਿਲਦੀ ਹੈ, ਉਹਦਾ ਕੋਈ ਰੂਪ ਨਹੀਂ। ਜਿਵੇਂ ਬੱਚਾ ਸਕੂਲ ਵਿੱਚ ਜਾਂਦਾ, ਬਲੈਕ ਬੋਰਡ ਤੇ ਲਿਖ ਦਿੱਤਾ ਤੇ ਮਿਟਾਤਾ, ਉਹਦਾ ਕੋਈ ਰੂਪ ਨਹੀਂ, ਉਹ ਗਿਆਨ ਹੈ, ਉਹ ਸੱਚੀ ਸਿੱਖਿਆ ਹੈ। ਐਸੇ ਤਰ੍ਹਾਂ ਆਪ ਜੀ ਇੱਥੇ ਵੀ ਦਰਸ਼ਨ ਕਰੋ, ਚਰਨ ਸੱਤ, ਸਤ ਪਰਸਨਹਾਰ। ਜਿਹੜਾ ਸਤ ਸਰੂਪ ਨਾਲ ਜੁੜਦਾ, ਉਹ ਵੀ ਸੱਤ ਹੋ ਜਾਂਦਾ, ਉਹ ਵੀ ਅਮਰ ਹੋ ਜਾਂਦਾ ਹੈ ਜੀ। ਪੂਜਾ ਸੱਤ, ਅਕਾਲ ਪੁਰਖ ਵਾਹਿਗੁਰੂ ਜੀ ਦੀ ਪੂਜਾ, ਉਹਦੇ ਚਰਨਾਂ ਦੀ ਪੂਜਾ ਵੀ ਸੱਤ ਹੈ। ਸਤ ਸੇਵਦਾਰ, ਜਿਹੜਾ ਉਹਦੀ ਹਸਤੀ ਨਾਲ ਜੁੜ ਜਾਂਦਾ, ਉਹ ਪਰਸਨ ਵੀ ਸੱਤਿਆ ਹੈ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਸਦਾ ਪੁਜਾਰੀ ਭਾਵ ਉਹ ਇੱਕ ਟਾਈਮ ਨਹੀਂ ਜੁੜਦਾ, ਜਿਵੇਂ 5 ਮਿੰਟ ਜੁੜਨਾ, ਅੱਧਾ ਘੰਟਾ ਜੁੜਨਾ, 15 ਮਿੰਟ ਜੁੜਨਾ। ਸਭ ਦੁਕਾਨਦਾਰ ਇੱਕ ਤਰ੍ਹਾਂ ਦੇ ਨਹੀਂ ਹੁੰਦੇ। ਜਿਵੇਂ ਕੋਈ ਲਾਲਾ ਹੈ, ਉਹ ਜੁੜਦਾ ਹੈ, ਇੱਦਾਂ ਕਰਦਾ, ਬਾਅਦ ਵਿੱਚ ਕਸਟਮਰ ਆ ਜਾਂਦਾ 5 ਮਿੰਟ ਬਾਅਦ, ਉਹਦੀ ਛਿੱਲ ਲਾ ਕੇ ਭੇਜਦਾ, ਮੁਆਫ ਕਰਨਾ। ਜਾਂ ਫਿਰ ਕੋਈ ਭੈਣ ਭਰਾ ਥਾਲੀ ਲੈ ਕੇ ਜੁੜਦਾ, ਉਹ ਵੀ ਕੋਈ ਟਾਈਮ ਹੈ। ਹੁਣ ਸਦਾ ਹੀ ਬੰਦਾ 24 ਘੰਟੇ ਇੱਦਾਂ ਥਾਲੀ ਨਹੀਂ ਲੈ ਕੇ ਕੋਈ ਵੀ ਕਰੇਗਾ ਪੂਜਾ। ਇੱਥੇ ਧਿਆਨ ਦੇਣ ਦੀ ਲੋੜ ਹੈ, ਪੂਜਾ ਸੱਤ, ਸੱਤ ਸੇਵਾਦਾਰ। ਉਹ ਸੇਵਾਦਾਰ ਇਸ ਕਰਕੇ ਸੱਤ ਹੈ ਭਾਈ, ਜਿਹੜੀ ਭਗਤੀ ਹੋ ਰਹੀ ਹੈ ਨਾ, ਪੂਜਾ, ਉਹਦੇ ਸੁਭਾਅ ਵਿੱਚ ਆ ਗਈ। ਉਹਦੇ ਸੁਭਾਅ ਵਿੱਚ ਸਤ, ਸੰਤੋਖ, ਦਇਆ ਦਿਸਦੀ ਹੈ, ਇਮਾਨਦਾਰੀ ਦਿਸਦੀ ਹੈ। ਸਦਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਪੂਜਾ ਕਰਦਾ ਹੈ। ਪੂਜਾ ਉਹਦੇ ਸੁਭਾਅ ਵਿੱਚ ਆ ਗਈ। ਪੂਜਾ ਸੱਤ, ਸਤ ਸੇਵਦਾਰ, ਦਰਸ਼ਨ ਸੱਤ, ਸਤ ਪੇਖਨਹਾਰ। ਪਰਮਾਤਮਾ ਦੇ ਦਰਸ਼ਨ ਵੀ ਸੱਤ ਹਨ। ਜੋ ਕੁਝ ਵੀ ਦਿਸਦਾ ਪਰਮਾਤਮਾ ਦਾ ਰੂਪ ਹੈ, ਪਰ ਪਰਮਾਤਮਾ ਨਿਰਲੇਪ ਹੈ। ਉਹ ਜਿਹੜਾ ਨਿਰਲੇਪ ਹੈ, ਅਕਾਲ ਪੁਰਖ ਵਾਹਿਗੁਰੂ ਜੀ ਹੈ, ਜੋ ਉਹਦੀ ਬਣਾਈ ਕੁਦਰਤ ਹੈ, ਉਹ ਸਮੁੱਚੇ ਬ੍ਰਹਿਮੰਡ ਦੀ ਵਿਚਾਰ ਗੁਰਬਾਣੀ ਹੈ। ਤੇ ਜਦੋਂ ਆਪਾਂ ਇਹਨਾਂ ਨੂੰ ਪੜ੍ਹ ਕੇ ਆਪਣੇ ਜੀਵਨ ਵਿੱਚ ਲੈ ਕੇ ਆਉਂਦੇ ਹਾਂ, ਪ੍ਰੈਕਟੀਕਲ ਕਰਦੇ ਹਾਂ, ਉਹਦਾ ਵੀ ਕੋਈ ਰੂਪ ਨਹੀਂ। ਦਰਸ਼ਨ ਸਤ, ਸਤ ਪੇਖਨਹਾਰ। ਔਰ ਜਿਹੜਾ ਦਰਸ਼ਨ ਕਰਦਾ ਉਹ ਵੀ ਸੱਤ ਹੈ, ਉਹਦਾ ਜੀਵਨ ਵੀ ਸਫਲ ਹੋ ਜਾਂਦਾ ਹੈ ਜੀ। ਨਾਮ ਸਤ, ਸਤ ਧਿਆਵਨਹਾਰ। ਪਰਮਾਤਮਾ ਦਾ ਨਾਮ ਤੇ ਸੱਤ ਹੀ ਹੈ ਜੀ। ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ। ਤੇ ਜਿਹੜਾ ਨਾਮ ਨੂੰ ਧਿਆਉਂਦਾ, ਉਹ ਵੀ ਸੱਤ ਹੋ ਜਾਂਦਾ ਹੈ। ਆਪ ਸਤ, ਸਤ ਸਭ ਧਾਰੀ।
ਸਤ ਸਭ ਧਾਰੀ, ਇਹ ਤੇ ਸਭ ਨੂੰ ਪਤਾ ਹੈ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਸੱਤ ਹੈ। ਸਤ ਸਭ ਧਾਰੀ, ਆ ਜਿਹੜੀ ਸ੍ਰਿਸ਼ਟੀ ਧਾਰੀ ਭਾਵ ਬਣਾਈ ਟਿਕਾਈ ਹੈ, ਉਹ ਵੀ ਸੱਤ ਹੈ। ਆਪੇ ਗੁਣ ਆਪੇ ਗੁਣਕਾਰੀ, ਆਪੇ ਗੁਣ ਸਰੂਪ ਹੈ, ਆਪੇ ਇਹ ਗੁਣਾਂ ਨੂੰ ਪੈਦਾ ਕਰਦਾ ਹੈ। ਸੌਖਾ ਸਮਝੀਏ, ਦਾਤਾ ਵੀ ਆਪ ਹੈ ਤੇ ਦਾਤਾਂ ਵੀ ਆਪ ਹੈ, ਸਭ ਕੁਝ ਪਰਮਾਤਮਾ ਆਪ ਹੀ ਬਣਿਆ ਹੋਇਆ ਹੈ ਜੀ। ਆਪੇ ਗੁਣ ਆਪੇ ਗੁਣਕਾਰੀ, ਸ਼ਬਦ ਸਤ, ਸਤ ਪ੍ਰਭ ਬਖਤਾ। ਹੁਣ ਜਿਹੜੀ ਰੱਬੀ ਸਿੱਖਿਆ ਹੈ ਸੱਤ ਹੈ, ਸ਼ਬਦ ਸੱਤ, ਉਹਦਾ ਹੁਕਮ ਸੱਤ ਹੈ। ਉਸ ਹੁਕਮ ਨੂੰ ਵਕਤਾ ਜਿਹੜਾ ਬੋਲਦਾ ਹੈ, ਪਿਆਰ ਨਾਲ ਸਾਨੂੰ ਪਰਮਾਤਮਾ ਦੇ ਨਾਮ ਦੀ ਸਿੱਖਿਆ ਦ੍ਰਿੜ ਕਰਵਾਉਂਦਾ ਹੈ, ਉਹ ਵੀ ਸੱਤ ਹੈ ਜੋ ਬੋਲਦਾ ਹੈ, ਕਿਉਂਕਿ ਉਹਨੂੰ ਸਮਝ ਆ ਗਈ ਸ਼ਬਦ ਦੁਆਰਾ ਹੀ। ਨਾਨਕ ਹੁਕਮੈ ਜੇ ਬੁਝੈ, ਨਾਨਕ ਹੁਕਮੈ ਜੇ ਬੁਝੈ। ਤਾ ਹਉਮੈ ਕਹੈ ਨ ਕੋਇ, ਤਾ ਹਉਮੈ ਕਹੈ ਨ ਕੋਇ। ਇਸੇ ਤਰ੍ਹਾਂ ਰੱਬੀ ਵਿਚਾਰ ਸਿੱਖਿਆ ਸੱਤ ਹੈ ਭਾਈ, ਜਿਹੜਾ ਵਕਤਾ ਬੋਲਦਾ ਹੈ, ਦੱਸਦਾ, ਉਹ ਵੀ ਸੱਤ ਹੈ। ਸੁਰਤ ਸਤ, ਸਤ ਜਸ ਸੁਨਤਾ, ਜਿਹੜਾ ਸੱਤ ਨਾਲ ਬਿਰਤੀ ਜੋੜ ਕੇ ਰੱਖਦਾ, ਇਹਨਾਂ ਗੁਣਾਂ ਨਾਲ, ਰੱਬੀ ਗੁਣਾਂ ਨਾਲ ਬਿਰਤੀ ਜੋੜ ਕੇ ਰੱਖਦਾ, ਉਹ ਵੀ ਸੱਤ ਹੈ ਜੀ। ਬੁੱਝਣਹਾਰ ਕਉ ਸਤ ਸਭ ਹੋਏ, ਜਿਹਨੇ ਵਾਕਈ ਮਹਿਸੂਸ ਕੀਤਾ ਹੈ ਰੱਬ ਨੂੰ। ਬੁੱਝਣਹਾਰ ਕਉ, ਜਿਹੜਾ ਰੱਬ ਨੂੰ ਹਰ ਥਾਂ ਬੁੱਝਦਾ ਹੈ। ਬੁੱਝਣਹਾਰ ਕਉ, ਹੁਣ ਅਰਥ ਸੁਣਾਉਣੇ ਹੋਰ ਗੱਲ ਹੈ, ਸੁਣਾਉਣਾ ਹੋਰ ਗੱਲ ਹੈ, ਸੁਣਨਾ ਹੋਰ ਗੱਲ ਹੈ। ਜਾਂ ਫਿਰ ਗੱਲਾਂ ਨਾਲ ਕਹਿ ਦੇਣਾ ਜੀ ਰੱਬ ਬਹੁਤ ਵੱਡਾ ਹੈ, ਦੂਜਾ ਵੀ ਕਹਿ ਦਿੰਦਾ ਜਿਹੜੇ ਕਦੇ ਸੰਗਤ ਨਹੀਂ ਕੀਤੀ, ਹਾਂ ਰੱਬ ਬਹੁਤ ਵੱਡਾ ਹੈ ਜੀ। ਸੁਣ ਵੱਡਾ ਆਖੈ ਸਭ ਕੋਇ, ਹਾਂ ਜੀ ਬਹੁਤ ਵੱਡਾ ਹੈ ਰੱਬ, ਰੱਬ ਇੱਦਾਂ ਦੇ ਕੌਤਕ, ਹਾਂ ਜੀ ਰੱਬ ਇੱਦਾਂ ਦੇ ਕੌਤਕ ਕਰ ਦਿੰਦਾ, ਪਰ ਮੁਆਫ ਕਰਨਾ ਉਹਨਾਂ ਦਾ ਆਪਣਾ ਅਨੁਭਵ ਕੋਈ ਨਹੀਂ ਹੁੰਦਾ, ਕੋਈ ਅਨੁਭਵ ਨਹੀਂ ਹੁੰਦਾ ਜੀ। ਬੁੱਝਣਹਾਰ ਕਉ ਸਤ ਸਭ ਹੋਏ, ਪੜ੍ਹਨਾ ਸੁਣਨਾ ਸੁਣਾਉਣਾ ਕਾਫੀ ਨਹੀਂ ਹੈ ਜੀ। ਪੜ੍ਹਿਆ ਨਾਹੀ ਭੇਦ, ਨਹੀਂ, ਇੱਦਾਂ ਗੱਲ ਨਹੀਂ ਹੋਈ, ਬੁੱਝਿਆ ਪਾਵਣਾ। ਬੁੱਝਣਹਾਰ ਕਉ ਸਤ ਸਭ ਹੋਏ। ਸੌਖਾ ਸਮਝੀਏ, ਜਿਵੇਂ ਬੁੱਝਿਆ ਪਾਵਣਾ ਨਾ, ਜਿਵੇਂ ਆਪਾਂ ਸਕੂਲ ਵਿੱਚ ਵੇਖਦੇ ਹਾਂ ਪੜ੍ਹਾਈ ਹੁੰਦੀ ਹੈ, ਬੱਚਾ ਪੜ੍ਹਦਾ, ਫਿਰ ਉਹ ਕਿਤਾਬਾਂ ਦੀ ਸਟੱਡੀ ਕਰਦਾ, ਜਿਵੇਂ ਸਟੱਡੀ ਕਰਦਾ ਕੁਐਸਚਨ ਆਨਸਰ ਵੇਖਦਾ, ਫਿਰ ਉਹ ਲਿਖ ਕੇ ਵਿਖਾ ਦਿੰਦਾ, ਉਹਨੂੰ ਪੂਰੇ ਨੰਬਰ ਮਿਲ ਜਾਂਦੇ ਨੇ। ਗੁਰਮਤਿ ਵਿੱਚ ਇੱਦਾਂ ਨਹੀਂ, ਪ੍ਰੈਕਟੀਕਲ।
ਪ੍ਰੈਕਟੀਕਲ। ਜਿਹੜਾ ਬੁੱਝ ਲੈਂਦਾ ਉਹਨੂੰ ਕੋਈ ਦੂਜਾ ਨਹੀਂ ਦਿਸਦਾ, ਉਹਨੂੰ ਤੇ ਸੱਤ ਹੀ ਦਿਸਦਾ ਹੈ। ਬੁੱਝਣਹਾਰ ਕਉ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਜਿੰਨੇ ਵੀ ਵਿਸ਼ਰਾਮ ਨੇ ਸੱਤ ਸੱਤ ਇੱਕ ਪਾਸੇ ਪੜ੍ਹਨਾ ਆਪਾਂ ਉੱਤੇ ਵੇਖਿਆ, ਜਿਵੇਂ ਚਰਨ ਸੱਤ ਸੱਤ ਪਰਸਨਹਾਰ ਇੱਕ ਇੱਕ ਪਾਸੇ ਪੜ੍ਹਿਆ। ਹੁਣ ਇੱਥੇ ਲਾਸਟ ਪੰਕਤੀ ਵਿੱਚ ਵੇਖੋ ਜੀ, ਨਾਨਕ ਸਤ ਸਤ ਪ੍ਰਭ ਸੋਏ। ਇਹ ਸਮਝਣ ਵਾਲੀਆਂ ਗੱਲਾਂ ਨੇ। ਕਹਿੰਦੇ ਉਹਨੂੰ ਤੇ ਹਰ ਹਾਲਾਤ ਵਿੱਚ ਭਾਈ ਸੱਚ ਕਰਕੇ ਜਾਣਿਓ, ਸੱਚ ਹੀ ਨਜ਼ਰ ਆਉਂਦਾ, ਮਨ ਵਿੱਚ ਉਹਦੇ ਕੋਈ ਸ਼ੰਕਾ ਨਹੀਂ ਰਹਿ ਜਾਂਦਾ। ਹੁਣ ਇਹ ਜਿਹੜਾ ਸੱਤ ਹੈ, ਇਕੱਠਾ ਨਹੀਂ ਪੜ੍ਹਨਾ ਨਾਨਕ ਸਤ ਸਤ ਪ੍ਰਭ ਸੋਏ, ਇੱਦਾਂ ਨਹੀਂ ਪੜ੍ਹਨਾ ਨਾਨਕ ਸਤ ਸਤ ਪ੍ਰਭ ਸੋਏ। ਜਿਹੜੇ ਅਰਥ ਨੇ ਆਪਣੇ ਆਪ ਹੀ ਕਲੀਅਰ ਹੋ ਜਾਣਗੇ, ਸਮਝ ਆ ਜਾਣਗੇ।